ਮੇਰੇ ਪਿਓ ਦੇ ਚਾਰ ਭਾਈ ਸੀ।
ਅੱਛਾ।
ਇੱਕ ਮੇਰਾ ਤਾਇਆ ਉੱਡੀ ਉੱਥੇ ਵਗ ਗਿਆ ਸੀ ਚੋਟੀਆਂ,
ਹੂੰ।
ਉਹ ਉੱਥੇ ਇਹ ਕਰੇ ਤੇ ਸਾਰੀ ਜ਼ਮੀਨ ਇਹਨਾਂ ਕੋਲੇ ਸੀ।
ਅੱਛਾ।
ਇਹ ਮੇਰੀ ਚਾਚੀ ਦੀ ਗੱਲੀ ਲੰਬਰਦਾਰੀ ਹੋ ਗਈ
ਹੂੰ।
ਤੇ ਉਹ ਮੇਰੀ ਮਾਸੀ ਵੀ ਮਾਰਤੀ ਇਹਨਾਂ ਨੇ ਤੇ ਇੱਕ ਮੁੰਡਾ ਹੀ ਮਾਰਤਾ ਇਹਨਾਂ ਨੇ।
ਹੂੰ। ਅੱਛਾ।
ਤੇ ਫਿਰ ਇਕੱਲੀ ਮੇਰੀ ਚਾਚੀ ਲੰਬਰਦਾਰੀ ਹੋ ਗਈ।
ਠੀਕ ਹੈ।
ਤੇ ਫਿਰ ਇਹ ਮੇਰੀ ਮਾਂ, ਮੇਰੀ ਭੈਣ ਦਾ ਤੇ ਸਾਡਾ ਨਾ ਪੰਦਰਾਂ ਵੀਹ ਸਾਲ ਦਾ ਫਰਕ ਸੀ।
ਠੀਕ ਆ।
ਇਹ ਮੇਰੀ ਮਾਂ ਤੋਂ ਚੱਕੀ ਪਿਆਇਆ ਕਰਨ ਵੀ ਚੱਲ ਕੰਮ ਕਰੀ ਜਾ, ਰੋਟੀ ਅੱਗੇ ਪੰਜ ਕਿੱਲੋ ਨਾ ਆਟੇ ਦਾ ਸਰਦਾ, ਫਿਰ ਦਾਣਾ ਵੀ ਵੀ ਆਪੇ ਚੱਲ ਕੰਮ ਕਰੀ ਜਾਊ।
ਹੂੰ। ਹੂੰ। ਰੋਜ਼ ਪੀਂਦੀਆਂ?
ਹੈਂ?
ਰੋਜ਼ ਪੀਂਦੀਆਂ?
ਹਾਂ, ਰੋਜ਼।
ਹੂੰ।
ਤੇ ਨਾ ਕਿ ਕਿਸੇ ਦੇ ਵਿਆਹ ਹੁੰਦਾ ਉਹਨਾਂ ਨੂੰ ਵੀ ਪੀਹ ਕੇ ਦਿੰਦੀਆਂ।
ਅੱਛਾ।
ਤੇ ਫਿਰ ਇਹ ਮੇਰਾ ਬਾਬਾ ਛੱਡਣ ਵਗ ਗਿਆ ਅੱਠਵੇਂ ਮਹੀਨੇ।
ਹੂੰ।
ਤੇ ਉੱਥੇ ਜਾ ਕੇ ਕਹਿੰਦਾ ਨਾ ਭਾਈ ਕਿ ਮੁੰਡਾ ਹੋਇਆ ਫੇਰ ਨਹੀਂ ਮਾਰ, ਕਿ ਕੁੜੀ ਹੋਈ ਫੇਰ ਰੱਖ ਲਈ।
ਅੱਛਾ, ਤੁਹਾਡੀ ਮਾਂ ਨੂੰ ਕਹਿੰਦੇ ਵੀ ਜੇ ਮੁੰਡਾ ਹੋਇਆ ਤਾਂ ਮਾਰ ਦਿਓ, ਜੇ ਕੁੜੀ ਹੋਈ ਤਾਂ ਰੱਖ ਲਿਓ।
ਹਾਂ, ਮਾਰ ਦੀ, ਹਾਂ, ਫੇਰ ਰੱਖ ਲਈ, ਵਿਆਹ ਦਿਆਂਗੇ।
ਕਿਉਂ ਐਂ ਕਿਉਂ ਕਿਹਾ?
ਵੀ ਵੀ ਉਹ ਮੇਰਾ ਦਾਦਾ ਕਹਿੰਦਾ ਵੀ ਮੇਰਾ ਮੁੰਡਾ ਹੋਰ ਵਿਆਹ ਕਰਾਊ।
ਠੀਕ ਹੈ, ਵੀ ਤੁਹਾਡਾ ਪਿਓ ਹੋਰ ਥਾਂ ਵਿਆਹਾਂਗੇ।
ਹਾਂ, ਵੀ ਵਿਆਹ ਹੋਰ ਕਰਾਊ, ਵੀ ਫੇਰੀਆਂ ਤੈਨੂੰ ਲੈ ਜਾਂਗੇ ਅਸੀਂ, ਤੂੰ ਉੱਥੇ ਕੰਮ ਧੰਦਾ ਕਰੀ ਜਾਈਂ।
ਹੂੰ। ਹੂੰ। ਠੀਕ ਆ।
ਤੇ ਮੇਰਾ ਮੁੰਡਾ ਹੋਰ ਵਿਆਹ ਕਰਾਊ।
ਐਂ ਕਿਉਂ ਕਿਹਾ ਬਾਪੂ ਜੀ?
ਹੈਂ?
ਐਂ ਕਿਉਂ ਕਿਹਾ ਤੁਹਾਡੀ ਮਾਂ ਨੂੰ?
ਕੀ ਪਤਾ ਥੋੜ੍ਹਾ ਰੰਗ ਪੱਕਾ ਸੀ ਜੀ ਮੇਰੀ ਮਾਂ ਦਾ।
ਅੱਛਾ।
ਤੇ ਉਹ ਫੇਰ ਕਦੋਂ ਦੋ ਢਾਈ ਮਹੀਨਿਆਂ ਤੋਂ ਮੈਂ ਪੈਦਾ ਹੋ ਗਿਆ ਤੇ ਅੱਠ ਨੌ ਦਿਨਾਂ ਦਾ ਮੈਂ ਕਦੋਂ ਹੋ ਗਿਆ, ਤੇ ਉਹ ਮੇਰੀ ਮਾਂ ਨੇ ਆਇਆ ਬੱਠਲ ਭਰੀ ਬੈਠੀ ਪਾਣੀ ਦਾ,
ਹੂੰ। ਹੂੰ।
ਤੇ ਨਾਏ ਵੀ ਆਪਾਂ ਡੁਬੋ ਕੇ ਮਾਰ ਦਿਆਂਗੇ ਤੇ ਚੱਲ ਆਪਾਂ ਉੱਥੇ ਵਗ ਜਾਂਗੇ, ਹੋਰ ਕੀ, ਚੱਕੀ ਚੁੱਕੀ ਪੀਹੀ ਚੱਲਾਂਗੇ, ਹੋਰ ਕੀ, ਆਪਦੀ ਜਾਨ ਬਚਾਓ,
ਹੂੰ।
ਵੀ ਐਵੇਂ ਲੈ ਕੇ ਨਹੀਂ ਜਾਣਾ। ਤੇ ਉਹ ਇੰਨੇ ਮੇਰਾ ਮਾਮਾ ਆ ਗਿਆ।
ਅੱਛਾ।
ਉਹ ਕਹਿੰਦਾ ਨਾਏ ਭਾਈ ਤੂੰ ਰੋਈ ਜਾਂਦੀ ਹੈ, ਨਾ ਇਹ ਬੱਠਲ ਪਾਣੀ ਦਾ ਭਰੀ ਬੈਠੀ ਹੈ।
ਹਾਂ।
ਉਹ ਕਹਿੰਦੀ ਬੁੜੀ ਦਾ ਦਿਲ ਨਹੀਂ ਹੁੰਦਾ, ਕਹਿੰਦੀ ਆਹ ਗੱਲ ਆਖਿਆ।
ਅੱਛਾ।
ਉਹ ਕਹਿੰਦੀ ਉਹ ਮੇਰਾ ਮਾਮਾ ਕਹਿੰਦਾ ਵੀ ਕਿੱਥੇ ਮਤਲਬ ਅਸੀਂ ਰੋਟੀ ਖਾਵਾਂਗੇ ਤੇ ਖੰਨਾ ਖਾਈ ਜਾਈਂ, ਤੂੰ ਜਾਈ ਨਾ, ਅਸੀਂ ਇੱਥੇ ਰੱਖਾਂਗੇ।
ਹੂੰ।
ਦੋ ਸੀ ਮੇਰੇ ਮਾਮੇ।
ਹੂੰ।
ਤੇ ਉਹ ਭਾਈ ਅੱਜ ਹੋਰ ਸਵੇਰੇ ਹੋਰ, ਤੇ ਇੰਨੇ ਕਈ ਸਾਲਾਂ ਤੋਂ
ਹੂੰ।
ਮੇਰਾ ਪਿਓ ਇੱਧਰੋਂ ਜਾਂਦਾ ਸੀ ਔਢਾ ਨੂੰ, ਉਹੀ ਮਤਲਬ ਲਿਆਉਂਦਾ ਲੁਆਉਂਦਾ ਸੀ ਉਹੀ।
ਹੂੰ।
ਮੇਰੇ ਚਾਚੀ ਨੂੰ ਵੀ ਲੰਬੜਦਾਰੀ ਉਹਨਾਂ ਦੀ ਸੀ।
ਠੀਕ ਹੈ।
ਅਤੇ ਇੰਨੇ ਉਹ ਕਹਿੰਦੇ ਸੂਏ ਦੇ ਉੱਤੇ ਆ ਸੂਆ ਜਾਂਦਾ ਜਗੇ ਨੂੰ।
ਹੂੰ।
ਉਹ ਕਹਿੰਦੇ ਓਏ ਮੈਨੂੰ ਐਂ ਲੱਗਦਾ ਮੈਂ ਛੋਟਾ ਮੇਰਾ ਮਾਮਾ ਗਾ ਜਾਣਦਾ ਹੀ ਨਹੀਂ ਸੀ ਮੇਰੇ ਪਿਓ ਨੂੰ,
ਅੱਛਾ।
ਵੱਡਾ ਥੋੜ੍ਹਾ ਜਿਹਾ ਜਾਣਦਾ ਸੀ, ਆਉਣਾ ਜਾਣਾ ਬੰਦ ਸੀ ਨਾ।
ਹਾਂ। ਹੂੰ।
ਅਤੇ ਉਹ ਕਹਿੰਦਾ ਯਾਰ ਮੈਨੂੰ ਐਂ ਲੱਗਦਾ ਕਿ ਮੈਂ ਸੁੱਚਾ ਆਉਂਦਾ ਹੁੰਦਾ।
ਤੁਹਾਡੇ ਬਾਪੂ ਦਾ ਨਾਂ ਸੁੱਚਾ ਸੀ?
ਹਾਂ।
ਅੱਛਾ।
ਉਹ ਕਹਿੰਦੇ ਯਾਰ ਤੂੰ ਪੁੱਛ ਲਿਆ ਕੀ ਹੈ ਕਿਤੇ, ਮੈਂ ਭੱਜੇ ਫਿਰਦੇ ਸੀ, ਕਤਲ ਕੀਤਾ ਸੀ ਉਹਨਾਂ ਦਾ,
ਹੂੰ। ਠੀਕ ਹੈ।
ਵੀ ਇਹਨੂੰ ਵੀ ਵਿੱਚੇ ਮਾਰ ਦਾਂਗੇ।
ਅੱਛਾ।
ਉਹ ਕਹਿੰਦਾ ਵੀ ਕਿੱਥੇ ਆ ਖਾਲਸਾ ਘਰ?
ਹੂੰ।
ਅਤੇ ਅੱਗੇ ਆਹ ਜੋੜੇ ਦੀ ਖੱਲ ਦੇ ਨਾ ਕਿਸੇ ਦੇ ਹੀ ਹੁੰਦੇ ਸੀ,
ਠੀਕ ਹੈ।
ਨਹੀਂ ਧੌੜੀ ਦੇ ਜੋੜੇ ਹੁੰਦੇ, ਅਤੇ ਉਹਦੇ ਖੱਲ ਦੇ ਜੋੜੇ ਪਾਏ ਸੀ ਅਤੇ ਧੋਤੀ ਬੱਧੀ ਨਵੀਂ ਵਧੀਆ ਬੰਨੀ ਸੀ।
ਅੱਛਾ। ਹਾਂ।
ਅਤੇ ਉਹ ਆ ਕਿਤੋਂ ਕਹਿੰਦਾ ਖਾਲਸਾ ਕਿੱਥੇ ਆ ਘਰ?
ਹੂੰ।
ਇਹ ਵੀ ਭੁੱਲਿਆ ਬੈਠਾ ਸੀ ਵੀ ਇਹ ਕੀ ਪਤਾ।
ਕੌਣ ਨੇ?
ਹਾਂ।
ਹੂੰ।
ਕਹਿੰਦਾ ਚਹਿਲਾਂ ਵਾਲੇ।
ਅੱਛਾ।
ਜਾਣਾ ਕਿੱਥੇ?
ਹੂੰ।
ਕਹਿੰਦਾ ਓਡੀ।
ਹੂੰ।
ਕੀ ਸ਼ਕੀਰੀ ਹੈ? ਕਹਿੰਦਾ ਮੇਰਾ ਭਾਈ ਵੀ ਹੈ।
ਹੂੰ।
ਕਾਏ ਭਾਈ ਹੋ ਤੁਸੀਂ?
ਹੂੰ।
ਚਾਰ। ਤੇਰਾ ਨਾਂ ਕੀ ਹੈ? ਕਹਿੰਦਾ ਸੁੱਚਾ। ਉਹਦੇ ਉਹਨਾਂ ਨੂੰ ਕਹਿੰਦਾ ਆ ਜਾਓ। ਇਹਦਾ ਬੀਬੀ ਨਾ ਵਿੱਚੇ ਲਿਕੜ ਗਿਆ ਪਿਸ਼ਾਬ।
ਡਰਦੇ ਦੀ।
ਹਾਂ, ਡਰਦੇ ਸੀ ਕਿਤੋਂ ਦਮੁੱਖਾ ਸੀ ਵੀ ਹੁਣ ਮਾਰ ਦਿਓ।
ਹਾਂ। ਹਾਂ।
ਕਹਿੰਦਾ ਵੀ ਮੈਂ ਕਮਾਉਂਦਾ ਨਹੀਂ ਕੁਛ,
ਹੂੰ।
ਅਤੇ ਤੁਸੀਂ ਕਿੱਦੇ ਮਰਜ਼ੀ ਛੱਡਿਆ ਜਾਓ,
ਹੂੰ।
ਅਤੇ ਨਾ ਮੈਂ ਵਿਆਹ ਕਰਾਵਾਂ, ਨਾ ਮੈਂ ਕਿਸੇ ਨਾਲ ਜ਼ਮੀਨ ਕਰਾਵਾਂ।
ਅੱਛਾ।
ਹਾਂ।
ਹੂੰ।
ਅਤੇ ਭਾਈ ਇੰਨੇ ਹੌਲੀ ਹੌਲੀ ਵਾਹਵਾ ਦਸ ਪੰਦਰਾਂ ਸਾਲ ਹੋ ਗਿਆ, ਟੱਪ ਟਪਈਆ ਹੋ ਗਿਆ।
ਠੀਕ ਹੈ।
ਇੰਨੇ ਮੇਰੇ ਮਾਮੇ ਦਾ ਵਿਆਹ ਹੋ ਗਿਆ ਛੋਟੇ ਦਾ।
ਹੂੰ।
ਅਤੇ ਉਹ ਵੀ ਮੇਰੇ ਮਾਮੇ ਨੇ ਲਿਆ ਕੇ ਦਿੱਤੀ ਛੋਟੇ ਨੇ, ਉਹ ਫੌਜ 'ਚ ਸੀ,
ਅੱਛਾ।
ਵੀ ਚੱਲ ਰੋਟੀ ਪੱਕਦੀ ਆ ਹੋ ਜੇ।
ਠੀਕ ਹੈ।
ਅਤੇ ਮਗਰੋਂ ਭਾਈ ਬੀਬਾ ਉਹਦਾ ਵਿਆਹ ਹੋਇਆ ਮੇਰੇ ਮਾਮੇ ਦਾ।
ਹੂੰ।
ਉਹ ਇਹਨਾਂ ਨੂੰ ਕਹਿੰਦਾ ਵੀ ਮੇਰੀ ਮਾਸੀ ਦੇ ਪੁੱਤ ਨੂੰ ਕਹਿੰਦਾ ਭਾਈ ਤੂੰ ਵਿਆਹ ਆਈ।
ਹੂੰ।
ਇਹ ਵਗ ਗਿਆ ਇਕੱਲਾ, ਅਤੇ ਨਾ ਮੇਰੀ ਭੈਣ ਆ ਗਈ, ਨਾ ਮੇਰਾ ਭਣੋਈਆ ਆ ਗਿਆ
ਹੂੰ। ਠੀਕ ਆ।
ਵਿਆਹ ਵੇਖਣਾ।
ਹੂੰ ਹੂੰ ਹੂੰ।
ਅਤੇ ਉਹ ਕਹਿੰਦਾ ਭਾਈ ਠੀਕ ਹੈ। ਅਤੇ ਇੰਨੇ ਠੀਕ ਮੈਂ ਤਿੰਨ ਕੁ ਮਹੀਨਿਆਂ ਤੋਂ ਇਹ ਇਹਦਾ ਵਿਆਹ ਹੋ ਗਿਆ ਮੇਰੇ ਮਾਸੀ ਦੇ ਪੁੱਤ ਦਾ।
ਅੱਛਾ। ਠੀਕ ਹੈ।
ਉਦੋਂ ਇਹਨਾਂ ਨੇ ਗੰਢ ਦੇ ਸੀ, ਉਹ ਆਉਣ ਨੂੰ ਹੀ ਤਿਆਰ ਸੀ।
ਹੂੰ। ਹੂੰ।
ਗੰਢ ਦੇ ਕੇ ਅੱਗੇ ਆ ਗੱਡੀ ਜੀ ਹੁੰਦੀ ਆ ਬਲਦਾਂ ਵਾਲੀ।
ਅੱਛਾ, ਗੰਢ ਦੇਣੀ ਉਹਨੂੰ ਕਹਿੰਦੇ ਵੀ ਸੱਦ ਲਿਆ ਉਹਨਾਂ ਨੂੰ, ਸੱਦ ਸੱਦ ਲਿਆ।
ਹਾਂ ਹਾਂ ਹਾਂ।
ਠੀਕ ਆ।
ਅਤੇ ਭਾਈ ਮੈਂ ਵੀ ਆ ਗਿਆ ਅਤੇ ਮੇਰੀ ਮਾਂ ਵੀ ਆ ਗਈ।
ਹੂੰ।
ਅਤੇ ਐਂ ਇੱਕ ਇੱਕ ਘਰ ਕਿਹੜਾ ਪਾਏ ਸੀ ਨਵੇਂ, ਦੋ ਕੁ ਮਹੀਨੇ ਹੋਏ ਪਾਇਆ ਨੂੰ, ਇਹ ਉੱਥੇ ਆ ਕੇ ਬਹਿ ਗਏ
ਹੂੰ।
ਮੇਰੇ ਮਾਮੇ ਹੋਰੀ।
ਅੱਛਾ।
ਤੇ ਉਹ ਤੇ ਉਹ ਮੇਰਾ ਤਾਇਆ ਵੀ ਆ ਗਿਆ ਸੀ ਇੱਥੇ, ਉੱਥੋਂ ਡੱਕਰਤਾ ਉਹਨਾਂ ਨੇ।
ਹੂੰ। ਹੂੰ।
ਉਹ ਡੱਕਰਿਆ ਭਾਈ ਬੀਬਾ ਗਾ ਉਹ ਕਰੀ ਗਏ, ਕਹਿੰਦੇ ਵੀ ਤੂੰ ਅੱਗੇ ਤੜਕੇ ਮੈਸਾਂ ਛੱਡਦੇ ਹੁੰਦੇ, ਸਾਡੇ ਕੋਲੇ ਤਿੰਨ ਹੁੰਦੀਆਂ ਸੀ, ਮੇਰੇ ਤਾਏ ਕੋਲ ਹੁੰਦੀਆਂ ਸੀ ਦੋ।
ਹੂੰ। ਹੂੰ। ਅੱਛਾ।
ਅੱਗੇ ਆਹ ਕਣਕਾਂ ਦੇ ਵੱਢਾਂ 'ਚ ਨਾ ਐਡਾ ਐਡਾ ਖੱਬਲ ਹੁੰਦਾ, ਅਤੇ ਅੱਗੇ ਰੋਟੀ ਤੜਕੇ ਹੀ ਪਕਾਉਂਦੇ ਹੁੰਦੇ ਵੀ ਚੱਲ ਫਿਰ ਆਪਦਾ ਕੰਮ ਕਰੀ ਜਾਣਗੇ।
ਹੂੰ। ਹੂੰ।
ਅਤੇ ਉਹ ਬੱਚਾ ਨਾ ਦੋ ਰੋਟੀਆਂ 'ਤੇ ਇੰਨੀ ਕੁ ਮੱਖਣੀ ਧਰਤੀ, ਛੇ ਸੇਰ ਵਾਲੀਆਂ ਘਿਓ ਵਾਲੀਆਂ ਮੈਸਾਂ ਸੀ ਸਾਡੇ।
ਹੂੰ।
ਅਤੇ ਮੇਰੀ ਚਾਚੀ ਦੀ ਕੁੜੀ ਸੀ ਕਿਹੜੀ, ਉਹ ਮੇਰੇ ਹਾਣ ਦੀ ਸੀ, ਅਤੇ ਉਹਨੇ ਇੰਨੀ ਕੁ ਮੱਖਣੀ ਧਰਤੀ, ਹਾਂ ਕੁੱਜੇ 'ਚੋਂ।
ਹੂੰ। ਠੀਕ ਹੈ। ਤੁਹਾਨੂੰ। ਠੀਕ ਆ, ਠੀਕ ਆ।
ਅਤੇ ਮੇਰੀ ਚਾਚੀ ਕਹਿੰਦੀ ਇਹ ਦਿਨਾਂ 'ਚ ਹੀ ਗੱਭਰੂ ਹੋ ਜੂ ਤੇਰਾ ਪਤੰਦਰ।
ਅੱਛਾ।
ਉਹਦੇ ਇਕੱਲੀ ਕੁੜੀ ਕੁੜੀ ਸੀ ਮੇਰੇ ਚਾਚੇ ਦੇ ਹਜੇ, ਅਤੇ ਦੂਜੇ ਜਵਾਕਾਂ ਮਗਰੋਂ ਹੋਏ ਆ, ਵੀ ਇਹ ਦਿਨਾਂ 'ਚ ਗੱਭਰੂ ਹੋ ਜੂ।
ਠੀਕ ਹੈ। ਅੱਛਾ।
ਮੈਂ ਦੋ ਰੋਟੀਆਂ ਸੀ ਪਰੇ ਮਾਰੀਆਂ ਚਲਾ ਕੇ, ਮੈਂ ਮੈਥੋਂ ਵੀ ਮੈਸਾਂ ਚਰਦੀਆਂ।
ਹੂੰ।
ਮੈਂ ਉੱਥੇ ਹੀ ਫੇਰ ਵਗ ਗਿਆ ਜਗੇ।
ਕਿੱਥੇ? ਜਗੇ, ਠੀਕ ਹੈ।
ਹਾਂ, ਜਗੇ ਉੱਥੇ ਵਗ ਗਿਆ, ਉੱਥੇ ਉਹਨਾਂ ਨੇ ਮਾਲ ਪਸ਼ੂ ਚਾਰਦਾ ਹੈ, ਅਤੇ ਮੇਰੀ ਮਾਂ ਇੱਥੇ ਹੀ, ਮੇਰੀ ਮਾਂ ਇੱਥੇ ਹੀ।
ਠੀਕ ਹੈ। ਅੱਛਾ। ਹੂੰ।
ਅਤੇ ਇੰਨੇ ਬਸ ਛੇ ਕੁ ਮਹੀਨਿਆਂ ਤੋਂ ਇਹ ਉਹ ਮੁੰਡਾ ਤਿੰਨ ਮੈਸਾਂ ਉਹਨੂੰ ਇੱਕੋ ਹੀ ਗੜਵੀ ਦੁੱਧ ਦੀ ਦਿਆ ਕਰਨ ਉਹਦੀ ਵਹੁਟੀ ਨੂੰ।
ਹੂੰ। ਹੂੰ।
ਉਹਨੂੰ ਕਹਿੰਦੇ ਵੀ ਭਾਵਾਂ ਤੂੰ ਪੀ ਲਾ ਅਤੇ ਭਾਵੇਂ ਤੇਰੇ ਘਰ ਵਾਲੇ ਦੇ ਦੇ, ਆਹੀ ਇੱਕੋ ਹੀ ਗੜਵੀ ਹੈ।
ਹੂੰ। ਹੂੰ। ਹੂੰ।
ਉਹ ਵਗ ਗਿਆ ਜਗੇ, ਮਾਮਾ ਮੈਨੂੰ ਅੱਡ ਕਰਕੇ ਆਓ।
ਹੂੰ।
ਉਹ ਕਹਿੰਦੇ ਭਾਈ ਤੂੰ ਕਰ ਲੈ ਆਪਦੇ ਪਿੰਡ ਦਿਆਂ ਨੂੰ ਬੰਦਿਆਂ ਨੂੰ ਇਕੱਠੇ, ਤੈਨੂੰ ਪੈਸਾ ਕਹਿੰਦੇ ਦਿੰਦੇ ਇੱਕ, ਅਤੇ ਘਰ 'ਤੇ ਜ਼ਮੀਨ ਤੈਨੂੰ ਮਿਲੀ ਜਾਊ।
ਹੂੰ। ਹੂੰ। ਠੀਕ ਆ।
ਜ਼ਮੀਨਾਂ ਸਾਡੀਆਂ ਵੰਡੀਆਂ ਸੀ ਪਹਿਲਾਂ ਤੋਂ, ਕਦੋਂ ਉਹ ਮੇਰਾ ਤਾਇਆ ਬਣਾ ਕੇ ਵਗ ਗਿਆ ਸੀ।
ਠੀਕ ਹੈ।
ਅਤੇ ਇੰਨੇ ਭਾਈ ਇਹਨਾਂ ਨੇ ਅੱਡ ਹੋ ਗਿਆ, ਅਤੇ ਮੇਰੀ ਮਾਂ ਨੂੰ ਆ ਦੋ ਮਣ ਦਾਣੇ ਦਿੱਤੇ, ਅਤੇ ਘਰ ਸਾਨੂੰ ਉਹੀ ਆ ਗਿਆ ਕਿਹੜੇ 'ਚ ਬੈਠੇ ਸੀ।
ਹੂੰ। ਹੂੰ। ਅੱਛਾ।
ਅਤੇ ਮੇਰਾ ਪਿਓ ਮੇਰੇ ਚਾਚੇ ਨਾਲ ਰਲ ਗਿਆ,
ਅੱਛਾ।
ਅਤੇ ਉਹ ਮੁੰਡਾ ਅੱਡ ਕਰਤਾ।
ਮਾਸੀ ਦਾ।
ਹਾਂ, ਚਲੋ ਜੀ, ਤਿੰਨ ਕੁ ਮਹੀਨਿਆਂ ਤੋਂ ਵੀਹ ਮਾਰੇ ਖੌਂਸਲੇ ਉਹਦੇ।
ਹੂੰ। ਤੁਹਾਡੇ ਪਿਓ ਦੇ।
ਹਾਂ, ਉਹਨਾਂ ਨੇ ਉਹ ਕਹਿੰਦਾ ਫਿਰ ਮਗਰੋਂ ਆਪ ਜੀ ਰੌਲਾ ਪਾਉਣ ਇੰਨਾ ਕੁਛ ਆਪਣੇ ਕੋਲੇ।
ਹੂੰ।
ਉਹ ਕਹਿੰਦੇ ਕਿਹੜਾ ਕੁਛ ਉਹ ਉਹਨੂੰ ਮਿਲਿਆ ਉਹੀ ਤੈਨੂੰ ਦੋ ਮੰਜੀਆਂ, ਦੋ ਦੋ ਮੰਜੇ ਆਏ ਆ, ਤੈਨੂੰ ਹੋਰ ਕੀ ਮਿਲੇ, ਉਹ ਪੈਸਾ ਸਾਡੇ ਕੋਲ ਕਿੱਥੇ ਹੈ।
ਹੂੰ। ਹੂੰ।
ਅਤੇ ਇੰਨੇ ਉਹ ਮੇਰੇ ਚਾਚੇ ਦੇ ਸੀ ਦੋ ਮੁੰਡੇ, ਇੱਕ ਛੋਟਾ ਜਿਹਾ ਸੀ ਐਡਾ ਕੁ ਕਿੱਡਾ ਕੁ ਸ਼ੰਮੂ ਦਾ ਆਪਣਾ।
ਹੂੰ। ਹੂੰ।
ਉਹਦੇ ਸਿਰ 'ਤੇ ਹੱਥ ਧਰਤਾ
ਅੱਛਾ।
ਵੀ ਸਾਡੇ ਕੋਲ ਕੁਛ ਨਹੀਂ, ਹੋਰ ਆਹੀ ਕੁਛ ਹੈ।
ਹੂੰ।
ਉਹ ਅੱਠਵੇਂ ਦਿਨ ਹੀ ਬੱਚਾ ਮਰ ਗਿਆ
ਅੱਛਾ।
ਅਤੇ ਇੱਕ ਇੱਕ ਮੁੰਡਾ ਰਹਿ ਗਿਆ।
ਹੂੰ।
ਅਤੇ ਉਹ ਭਾਈ ਅੱਜ ਹੋਰ ਅਤੇ ਸਵੇਰੇ ਹੋਰ, ਅਤੇ ਮੈਂ ਆ ਉੱਥੋਂ ਕਦੋਂ ਗੱਭਰੂ ਹੋ ਕੇ ਆ ਗਿਆ, ਆਪਦਾ ਪਸਤੌਲ ਲਿਆਇਆ
ਹਾਂ। ਅੱਛਾ।
ਅਤੇ ਆਪਦੇ ਬਲਦ ਲਿਆਇਆ ਉੱਥੋਂ ਹੀ।
ਨਾਨਕਿਆਂ ਤੋਂ।
ਹਾਂ, ਨਾਨਕਿਆਂ ਤੋਂ ਹੀ, ਆਹ ਨੇੜੇ ਹੀ ਹੈ ਬੱਚਾ।
ਹੂੰ। ਹਾਂਜੀ ਹਾਂਜੀ।
ਅਤੇ ਮੈਂ ਆ ਵਾਹ ਗਿਆ ਜ਼ਮੀਨ,
ਠੀਕ ਹੈ।
ਅਤੇ ਉਹ ਇੱਥੇ ਨਹੀਂ ਸੀ। ਜਦੋਂ ਉਹਨੇ ਆ ਕੇ ਵੇਖਿਆ ਵੀ ਜ਼ਮੀਨ ਵਾਹੀ ਪਈ ਹੈ।
ਤੁਹਾਡੇ ਚਾਚੇ ਦਾ ਪੁੱਤ?
ਹੈਂ?
ਚਾਚੇ ਦਾ ਪੁੱਤ ਇੱਥੇ ਹੈ ਨਹੀਂ ਸੀ?
ਨਾ ਨਾ, ਮੇਰੇ ਪਿਓ ਨੇ ਕਿਤੋਂ ਆ ਗਿਆ ਵੀ ਇਹ ਜ਼ਮੀਨ ਵਾਹ ਗਿਆ ਉਹ,
ਅੱਛਾ ਅੱਛਾ ਅੱਛਾ, ਠੀਕ ਹੈ। ਹੂੰ।
ਅਤੇ ਵੀ ਹੁਣ
ਹੂੰ।
ਫਿਰ ਉਹਨੂੰ ਉਹ ਦਿਲ 'ਚ ਹੋ ਗਿਆ ਵੀ ਆਪਾਂ ਹੁਣ ਇਹ ਤੋਂ ਮਰੇ ਚੰਗੇ।
ਅੱਛਾ।